Finland ਤੋਂ ਟ੍ਰੇਨਿੰਗ ਲੈ ਕੇ ਪਰਤੇ ਅਧਿਆਪਕਾਂ ਨਾਲ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਗੱਲਬਾਤ ਕਰਨ ਤੋਂ ਬਾਅਦ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ।
ਜੋ Finland ਦੇ ਵਿਖੇ 3 ਹਫ਼ਤੇ ਦੀ ਲੰਬੀ ਟ੍ਰੇਨਿੰਗ ਲੈ ਕੇ ਜੋ ਪਰਤੇ ਆ, ਜੋ ਪੰਜਾਬ ਦੇ ਸਕੂਲਾਂ ਦੇ ਵਿੱਚ ਆਪਣੀ ਸੇਵਾਵਾਂ ਦੇ ਰਹੇ ਆ, ਅੱਜ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਮੁੱਖ ਮੰਤਰੀ ਸਾਹਿਬ ਨੇ ਖੁੱਲ੍ਹਾ ਸਮਾਂ ਅਧਿਆਪਕਾਂ ਨੂੰ ਦਿੱਤਾ, ਖੁਦ ਅਧਿਆਪਕਾਂ ਨੂੰ ਆਪਣੇ ਘਰ ਇਨਵਾਈਟ ਕੀਤਾ ਤੇ ਉਹਨਾਂ ਤੋਂ ਸੁਣਿਆ ਕਿ ਉਹ ਉੱਥੇ ਕੀ ਸਿੱਖ ਕੇ ਆਏ ਤੇ ਸਿੱਖ ਕੇ ਆਉਣ ਤੋਂ ਬਾਅਦ ਆਪਣੇ ਸਕੂਲਾਂ ਦੇ ਵਿੱਚ ਤੇ ਜਿਹੜੇ ਜਿਹੜੇ ਸਕੂਲਾਂ 'ਚੋਂ ਲੱਗੇ ਆ, ਉਹਨਾਂ ਪਿੰਡਾਂ ਦੇ ਵਿੱਚ, ਉਹਨਾਂ ਮੁਹੱਲਿਆਂ ਦੇ ਵਿੱਚ, ਉੱਥੇ ਪੜ੍ਹਦੇ ਬੱਚੇ, ਉੱਥੇ ਦੇ ਲੋਕ, ਉੱਥੇ ਦੀ ਪੰਚਾਇਤ, ਉੱਥੇ ਦੀ ਐਸਐਮਸੀ ਕਮੇਟੀ ਨਾਲ ਉਹਨਾਂ ਨੇ ਕੀ ਕੀ ਜਿਹੜੇ ਉਹਦੇ ਤਜਰਬੇ ਉਹ ਸਾਂਝੇ ਕੀਤੇ। ਤੇ ਉਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਰਿਆਂ ਨੂੰ ਜਿਹੜਾ ਹੈ ਚਾਹ ਤੇ ਵੀ ਜਿਹੜਾ ਸੱਦਾ ਦਿੱਤਾ। ਇਹ ਪਹਿਲੀ ਵਾਰੀ ਹੋ ਰਿਹਾ। ਤੁਸੀਂ ਆਪ ਦੇਖ ਸਕਦੇ ਹੋ ਕਿ ਮੈਗਾ ਪੀਟੀਐਮ ਪਹਿਲੀ ਵਾਰੀ ਸਰਕਾਰੀ ਸਕੂਲਾਂ 'ਚ ਤੇ 21 ਲੱਖ ਤੋਂ ਵੱਧ ਮਾਪੇ ਉਹਨਾਂ ਦੇ ਵਿੱਚ ਸ਼ਿਰਕਤ ਕਰਦੇ ਆ। ਉਸ ਦੇ ਵਿੱਚ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਸਕੂਲਾਂ 'ਚ ਜਾਂਦੇ ਆ ਤੇ ਜਦੋਂ ਵੀ ਬੱਚਿਆਂ ਦਾ ਨਤੀਜਾ ਆਉਂਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਆਪ ਬੱਚਿਆਂ ਨੂੰ ਘਰੇ ਬੁਲਾਉਂਦੇ ਆ। ਬੱਚੇ ਅਗਰ ਇਸਰੋ ਜਾਣ, ਸੈਟੇਲਾਈਟ ਦਾ ਲਾਂਚ ਦੇਖ ਕੇ ਆਉਣ, ਸਿੰਗਾਪੁਰ ਗਿਆ, ਹੈਡਮਾਸਟਰਸ ਅਹਿਮਦਾਬਾਦ ਗਿਆ, ਜਾਂ ਫਿਰ ਇਹ Teachers ਜਦੋਂ ਰਵਾਨਾ ਹੋਏ ਸੀ ਤਾਂ ਪੰਜਾਬ ਭਵਨ ਦਿੱਲੀ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਖੁਦ ਉਹਨਾਂ ਨੂੰ ਮਿਲ ਕੇ ਉੱਥੋਂ ਵਿਦਾ ਕੀਤਾ ਸੀ। ਕਹਿਣ ਦਾ ਭਾਵ ਇਹ ਹੈ ਕਿ ਪਹਿਲੀ ਵਾਰੀ ਹੋ ਰਿਹਾ ਕਿ ਇੰਨੀ ਸੰਜੀਦਗੀ ਨਾਲ ਮੁੱਖ ਮੰਤਰੀ ਸਾਹਿਬ ਤੇ ਪੂਰੀ ਸਰਕਾਰ ਜਿਹੜੀ ਹੈ ਉਹ ਸਿੱਖਿਆ ਵੱਲ ਧਿਆਨ ਦੇ ਰਹੀ ਹੈ ਤੇ ਇਸੀ ਦਾ ਨਤੀਜਾ ਕਿ ਜਿਹੜੀ ਹੈ ਸਿੱਖਿਆ ਕ੍ਰਾਂਤੀ ਹੈ ਉਹ ਵੱਧ ਰਹੀ ਹੈ। ਮੈਂ ਹਰ ਜ਼ਿਲ੍ਹੇ 'ਚ ਜਾ ਰਿਹਾ ਡਾਇਲੋਗ ਵਿਦ Teachers ਕਰਨ, ਤਾਂ ਉਸ ਦੇ ਵਿੱਚ ਵੀ ਬਹੁਤ ਸਾਰੇ Teachers ਜੋ Finland ਜਾ ਕੇ ਉਹ ਮਿਲਦੇ ਆ ਜਾਂ ਪ੍ਰਿੰਸੀਪਲਸ ਜੋ ਸਿੰਗਾਪੁਰ ਗਏ, ਤੇ ਅੱਜ ਉਸ ਦਾ ਨਤੀਜਾ ਆਉਣਾ ਸ਼ੁਰੂ ਹੋ ਗਿਆ। Teachers, ਅਧਿਆਪਕ ਸਿੱਖਿਆ ਮਹਿਕਮੇ ਦੀ ਆਤਮਾ ਨੇ, ਉਹ ਸੋਲ ਹੈ ਸਾਡੇ ਪੂਰੇ ਸਿਸਟਮ ਦਾ। ਉਦੋਂ ਤੱਕ ਆਪਾਂ ਪੰਜਾਬ ਦੇ ਸਰਕਾਰੀ ਸਕੂਲ ਨਹੀਂ ਬਦਲ ਸਕਦੇ ਜਦੋਂ ਤੱਕ ਅਸੀਂ Teachers ਦੀ ਟ੍ਰੇਨਿੰਗ ਦੇ ਉੱਤੇ ਤੇ Teachers ਦੇ ਮਾਨ ਸਨਮਾਨ ਦੇ ਉੱਤੇ ਕੰਮ ਨਹੀਂ ਕਰਦੇ। ਤਾਂ ਮੈਨੂੰ ਲੱਗਦਾ ਕਿ ਇੱਕ ਬੜੀ ਵੱਡੀ ਕੋਸ਼ਿਸ਼ ਹੈ। ਤੇ ਇਸ ਤੋਂ ਬਾਅਦ ਤੁਹਾਡੇ ਨਾਲ ਹੋਰ ਵੀ ਇਹ ਵੀ ਖੁਸ਼ੀ ਵਾਲੀ ਗੱਲ ਹੈ ਕਿ ਪੰਜਾਬ ਪਹਿਲਾ ਸੂਬਾ ਸੀ ਜਿਸ ਦੇ ਨਾਲ Finland ਦੀ ਸਰਕਾਰ ਨੇ ਅਫੀਸ਼ੀਅਲੀ ਐਮਓਯੂ ਸਾਈਨ ਕੀਤਾ ਫਿਨਿਸ਼ ਐਮਬੈਸੀ ਦੇ। ਪੰਜਾਬ ਆ ਰਿਹਾ ਤੇ ਇੱਥੇ ਆ ਕੇ ਸਾਡੇ Teachers ਨੂੰ ਵੀ ਟ੍ਰੇਨ ਕਰੂਗਾ। ਮੈਂ ਉਦੋਂ ਵੀ ਦੱਸਿਆ ਸੀ ਕਿ ਟੂ ਵੇ ਜਿਹੜਾ ਹੈ ਐਮਓਯੂ ਹੈ। ਹੁਣ ਉੱਥੋਂ ਇੱਕ ਵਫਦ ਆ ਕੇ ਪੰਜਾਬ ਦੇ ਜਿਹੜੇ ਆ ਇੱਥੇ ਆ ਕੇ ਸਕੂਲਾਂ ਦੇ ਵਿੱਚ ਤੇ ਇੱਥੇ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 5-500 Teachers ਦਾ ਬੈਚ ਬੁਲਾ ਕੇ ਉਹ ਇੱਥੇ ਆ ਕੇ ਟ੍ਰੇਨ ਕਰਨਗੇ। Finland ਕਿਉਂ ਇੰਪੋਰਟੈਂਟ ਹੈ ਜੀ? ਕਿਉਂਕਿ ਦੇਸ਼ ਦੁਨੀਆ ਦਾ ਇੱਕ
ਭਾਜੀ, ਤੁਹਾਡਾ ਸ਼ੋਲਡਰ ਆ ਰਿਹਾ।
ਜਿਸ ਦੀ ਪ੍ਰਾਇਮਰੀ ਐਜੂਕੇਸ਼ਨ ਸਿੱਕਾ ਮੰਨਿਆ ਜਾਂਦਾ। ਤਾਂ ਇਸ ਤੋਂ ਬਾਅਦ ਮਾਰਚ ਦੇ ਵਿੱਚ ਸਾਡਾ ਅਗਲਾ ਬੈਚ ਵੀ ਜਾ ਰਿਹਾ, ਤਾਂ ਕਦੀ ਉਹਨਾਂ ਦਾ ਵਫਦ ਇੱਥੇ ਆਊਗਾ, ਕਦੀ ਸਾਡੇ Teachers ਇੱਥੇ ਜਾਣਗੇ। ਸਿੰਗਾਪੁਰ ਨਵੇਂ ਪ੍ਰਿੰਸੀਪਲਸ ਦਾ ਬੈਚ, ਉਹਦੀ ਵੀ ਤਿਆਰੀ ਹੈ, ਬਹੁਤ ਜਲਦੀ ਚਲੇ ਜਾਊਗਾ।
ਤੇ ਤੁਹਾਨੂੰ ਇਹ ਵੀ ਦੱਸ ਦਈਏ, ਇਸ ਵਾਰੀ ਪਹਿਲੀ ਵਾਰੀ ਹੋਇਆ ਸੀ ਕਿ ਜਿਹੜੇ ਅਧਿਆਪਕ ਗਏ ਹੈ, ਯਾਨੀ ਅਪਲਾਈ ਜਦੋਂ ਅਸੀਂ ਖੋਲ੍ਹਿਆ ਫਾਰਮ, ਤਾਂ ਉਹਦੇ ਵਿੱਚ ਇੱਕ ਸ਼ਰਤ ਹੈ ਜਿੱਥੇ ਤੁਹਾਨੂੰ ਆਪਣਾ ਸਾਰਾ ਰਿਕਾਰਡ, ਕਿੰਨੀ ਸਰਵਿਸ ਪਈ ਹੈ, ਕੀ ਤੁਹਾਡਾ ਰਿਕਾਰਡ ਰਿਹਾ, ਕਿੱਦਾਂ ਦਾ ਤੁਹਾਡਾ ਨਤੀਜੇ ਰਹੇ। ਉਸ ਦੇ ਨਾਲ ਨਾਲ ਪਹਿਲੀ ਵਾਰੀ ਹੋਇਆ ਕਿ ਤੁਹਾਨੂੰ ਜਿਹੜੇ ਬੱਚੇ ਤੁਸੀਂ ਪੜ੍ਹਾ ਰਹੇ ਹੋ, ਤੁਹਾਨੂੰ 10 ਬੱਚਿਆਂ ਦੇ ਮਾਤਾ ਪਿਤਾ ਤੋਂ ਵੀ ਫੀਡਬੈਕ ਫਾਰਮ ਲੈਣਾ ਤੇ ਜਿਹੜੇ ਬੱਚੇ ਤੁਸੀਂ ਪੜ੍ਹਾ ਚੁੱਕੇ ਹੋ, 10 ਬੱਚੇ ਜੋ ਤੁਹਾਡੇ ਤੋਂ ਜਿਹਨੂੰ ਤੁਸੀਂ ਪੜ੍ਹਾਇਆ, ਉਹ ਤੁਹਾਨੂੰ ਫੀਡਬੈਕ ਫਾਰਮ ਦੇਣਗੇ। ਇਹ ਇੱਕ ਸ਼ਰਤ ਸੀ ਤੇ 600 ਤੋਂ ਵੱਧ Teachers ਨੇ ਅਪਲਾਈ ਕੀਤਾ ਸੀ, ਜਿਹਦੇ ਚੋਂ 72 ਸਿਲੈਕਟ ਹੋਏ ਤੇ ਅਗਲੇ ਬੈਚ ਵੀ ਜਾ ਰਹੇ ਆ। ਇਸ ਦੇ ਨਾਲ ਹੀ ਇਸ ਵਕਤ ਸਾਡਾ ਇੱਕ ਵਿੰਟਰ ਕੈਂਪ, ਪਹਿਲਾਂ ਕਦੀ ਤੁਸੀਂ ਸੁਣਿਆ ਨਹੀਂ ਹੋਣਾ, ਸਕੂਲ ਆਫ ਐਮੀਨੈਂਸ ਦੇ ਬੱਚਿਆਂ ਦੇ ਲਈ, ਮੈਰੀਟੋਰੀਅਸ ਸਕੂਲਾਂ ਦੇ ਬੱਚਿਆਂ ਦੇ ਲਈ 800 ਬੱਚਾ ਸਾਡੇ ਦੋ ਸਕੂਲਾਂ ਦੇ ਵਿੱਚ, ਲੁਧਿਆਣਾ ਦੋ ਜਗ੍ਹਾ ਤੇ ਲੁਧਿਆਣਾ ਤੇ ਜਲੰਧਰ, 800 ਬੱਚਾ ਇਸ ਵਕਤ ਵਿੰਟਰ ਕੈਂਪ ਲੈ ਰਿਹਾ।
ਜੋਸ਼ੀ ਸਰ, ਤੁਹਾਡਾ ਸ਼ੋਲਡਰ ਆ ਰਿਹਾ।
ਇੱਕ ਮਹੀਨਾ ਲੰਬਾ ਕੈਂਪ ਹੈ ਤੇ ਦੇਸ਼ ਦੇ ਬੈਸਟ Teachers ਕੋਟਾ ਤੋਂ, ਕੋਟਾ ਰਾਜਸਥਾਨ ਤੋਂ, ਦਿੱਲੀ ਤੋਂ, ਫਿਜ਼ਿਕਸ ਵਾਲਿਆਂ ਦੀ ਟੀਮ ਤੇ ਹੋਰ ਜਿਹੜੇ ਬੈਸਟ Teachers ਹੈ, ਉਹ ਉਹਨਾਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ ਨੀਟ ਤੇ ਜੇਈ ਤੇ ਕਲੈਟ ਦੇ ਐਗਜ਼ਾਮ ਦੇ ਲਈ। ਤੇ ਮੈਨੂੰ ਇਸ ਸਾਲ ਇਹ ਉਮੀਦ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦਾ ਨਤੀਜਾ ਕਲੈਟ, ਨੀਟ ਤੇ ਜੇਈ ਦੇ ਸਾਰੇ ਰਿਕਾਰਡ ਤੋੜ ਦੂਗਾ।
ਭਾਜੀ, ਮੋਬਾਈਲ ਆ ਰਿਹਾ ਤੁਹਾਡਾ ਵਿੱਚੋਂ।
ਐਦਾਂ ਹੀ ਬਿਜ਼ਨਸ ਬਲਾਸਟਰਸ, ਇਸ ਸਾਲ ਸਾਡਾ ਜੋ ਹੋਇਆ ਸੀ, ਅਸੀਂ 50,000 ਬੱਚਿਆਂ ਨੂੰ 2000 ਰੁਪਏ ਪ੍ਰਤੀ ਮਹੀਨੇ ਦਿੱਤੇ, ਪ੍ਰਤੀ ਸਟੂਡੈਂਟ ਦਿੱਤੇ ਆ ਕਿ ਉਹ ਆਪਣਾ ਕੋਈ ਬਿਜ਼ਨਸ ਆਈਡੀਆ ਬਣਾਉਣ। ਤਾਂ ਬਹੁਤ ਜਲਦੀ ਤੁਹਾਨੂੰ ਦਿਖਾਵਾਂਗੇ ਜਿਹੜੀਆਂ ਟੌਪ ਦੀਆਂ ਪੰਜ ਟੀਮਾਂ ਨੇ ਜਿਹੜੀ ਸਿਲੈਕਟ ਹੋਈਆਂ ਨੇ, ਕਿਸ ਤਰੀਕੇ ਨਾਲ ਇੱਕ 11ਵੀਂ ਚ ਪੜ੍ਹਦਾ ਸਰਕਾਰੀ ਸਕੂਲ ਚ ਬੱਚੇ, ਉਹ ਕਿਸ ਤਰੀਕੇ ਨਾਲ ਸਟਾਰਟਅਪ ਪੰਜਾਬ, ਆਪਾਂ ਸਭ ਸ਼ਾਰਕ ਟੈਂਕ ਦੇਖਦੇ ਹਾਂ, ਕਿਵੇਂ ਅਸੀਂ ਉਹ ਟੈਲੈਂਟ, ਜੇ ਇਹ ਫੈਸਿਲਿਟੀ ਪੰਜਾਬ ਦੇ ਕਿਸੇ ਪ੍ਰਾਈਵੇਟ ਸਕੂਲ 'ਚ ਅਵੇਲੇਬਲ ਨਹੀਂ, ਸਿਰਫ ਸਰਕਾਰੀ ਸਕੂਲਾਂ 'ਚ ਹੈ, ਜਿੱਥੇ ਅਸੀਂ ਬੱਚਿਆਂ ਨੂੰ 11ਵੀਂ ਦੇ ਵਿੱਚ ਹਰ ਬੱਚੇ ਨੂੰ ਕੰਪਲਸਰੀ ਹੈ ਕਿ ਉਹ ਬੇਸਿਕ ਬਿਜ਼ਨਸ ਸਿੱਖੇ ਤਾਂ ਕਿ ਪੰਜਾਬੀ ਨੌਕਰੀਆਂ ਕਰਨ ਵਾਲੇ ਨਹੀਂ, ਨੌਕਰੀਆਂ ਦੇਣ ਵਾਲੇ ਬਣਨ। ਤੇ ਇਸ ਤੋਂ ਬਾਅਦ ਜਨਵਰੀ ਦੇ ਵਿੱਚ ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚੇ ਬੈਂਗਲੌਰ ਵਿਖੇ ਇੰਡੀਅਨ ਇੰਸਟੀਚਿਊਟ ਆਫ ਸਾਇੰਸ, ਸਾਡੀ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ, ਗੂਗਲ ਨਾਲ ਗੱਲਬਾਤ ਚੱਲ ਰਹੀ ਹੈ। ਅਸੀਂ ਚਾਹੁੰਦੇ ਹਾਂ ਸਾਡੇ ਬੱਚਿਆਂ ਨੂੰ ਐਕਸਪੋਜ਼ਰ ਮਿਲੇ, ਉਹ ਗੂਗਲ ਦਾ ਜਿਹੜਾ ਹੈ ਹੈੱਡ ਆਫਿਸ ਦੇਖਣਗੇ, Amazon ਦਾ ਹੈੱਡ ਆਫਿਸ ਦੇਖਣਗੇ, ਤਾਂ ਕਿ ਸਾਡੇ ਜਿਹੜੇ ਸਕੂਲ ਆਫ ਐਮੀਨੈਂਸ ਦੇ ਬੱਚੇ ਹੈ, ਉਹਨਾਂ ਨੂੰ ਬੈਸਟ ਐਕਸਪੋਜ਼ਰ ਮਿਲੇ। ਇਹ ਸਾਰੀ ਚੀਜ਼ਾਂ ਦੇ ਉੱਤੇ ਕੰਮ ਕਰ ਰਹੇ ਹਾਂ ਤੇ ਅੱਜ ਬੜੀ ਖੁਸ਼ੀ ਹੈ। ਹੁਣ ਥੋੜੀ ਦੇਰ ਦੇ ਵਿੱਚ ਮਾਨਯੋਗ ਸਾਰੇ ਅਧਿਆਪਕ ਉਹ ਵੀ ਇੱਥੇ ਪਹੁੰਚਣਗੇ ਤੇ ਤੁਸੀਂ ਖੁਦ ਉਹਨਾਂ ਤੋਂ ਪੁੱਛ ਸਕਦੇ ਹੋ ਕਿ ਉਹਨਾਂ ਦੇ ਕੀ ਤਜਰਬੇ ਰਹੇ, ਉਹਨਾਂ ਨੇ ਆਪਣੇ ਸਕੂਲਾਂ 'ਚ ਜਾ ਕੇ ਕੀ ਕੁਝ ਕੀਤਾ। ਤੇ ਮੈਂ ਇੱਕ ਵਾਰੀ ਦੁਬਾਰਾ ਬਹੁਤ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਅੱਜ ਆਪਣੇ ਸਮੇਂ 'ਚੋਂ ਕੀਮਤੀ ਸਮਾਂ ਦਿੱਤਾ ਤੇ Teachers ਦੇ ਨਾਲ ਸਿੱਧਾ
ਮੰਤਰੀ ਜੀ, ਇਹ ਤੁਸੀਂ ਸਰਕਾਰੀ ਸਕੂਲਾਂ ਬਾਰੇ ਤੇ ਗੱਲਬਾਤ ਕੀਤੀ ਹੈ, ਕੁਝ ਪ੍ਰਾਈਵੇਟ ਸਕੂਲਾਂ ਬਾਰੇ ਲਗਾਤਾਰ ਗੱਲਾਂ ਆਉਂਦੀਆਂ ਨੇ। ਇੱਕ ਵੀਡੀਓ ਵੀ ਪਿੱਛੇ ਵਾਇਰਲ ਹੋਇਆ ਕਿ ਇੱਕ ਮਾਪਿਓ ਬੱਚੇ ਦੀ ਫੀਸ ਨਹੀਂ ਦੇ
ਜੀ, ਮੈਂ ਵੀ ਉਹ ਵੀਡੀਓ ਦੇਖੀ ਸੀ ਤੇ ਅਸੀਂ ਉਸ ਦੇ ਉੱਤੇ ਜਿਹੜਾ ਹੈ ਸਟ੍ਰਿਕਟ ਨੋਟਿਸ ਲੈਂਦੇ ਹੋਏ ਉਹਨਾਂ ਦੇ ਖਿਲਾਫ ਨੋਟਿਸ ਵੀ ਕੱਢ ਦਿੱਤਾ ਤੇ ਅਗਰ ਉਹਦਾ ਜਵਾਬ ਸੈਟੀਸਫੈਕਟਰੀ ਨਹੀਂ ਹੋਇਆ ਤਾਂ ਸਕੂਲ ਬੰਦ ਕਰ ਦਿੱਤਾ ਜਾਊਗਾ।
ਭਾਜੀ ਯਾਰ ਕੌਣ ਹੈ ਸ਼ੋਲਡਰ ਨੂੰ ਸਾਈਡ ਤੇ ਕਰ ਲਓ ਯਾਰ।
ਇਸ ਤੋਂ ਇਲਾਵਾ ਦੇਖੋ, ਮੈਂ ਆਪ ਜੀ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਪ੍ਰਾਈਵੇਟ ਸਕੂਲਾਂ ਦੀ ਜਿਹੜੀ ਲੁੱਟ ਹੈ, ਉਸ ਨੂੰ ਬੰਦ ਕਰਨ ਦੇ ਲਈ ਅਸੀਂ ਬਹੁਤ ਜਿਹੜੇ ਇਸ ਸਾਲ ਬੜੀ ਸਖਤੀ ਪਹਿਲਾਂ ਵੀ ਹੈ, ਹੁਣ ਹੋਰ ਵੀ ਜਿਹੜੀ ਸਖਤੀ ਹੈ ਤੇ ਕੰਪਲੇਂਟ ਨੰਬਰਸ ਤੇ ਐਕਸ਼ਨਸ, ਬਹੁਤ ਸਕੂਲਾਂ ਦੇ ਉੱਤੇ ਅੱਜ ਤੱਕ ਕਦੀ ਜੁਰਮਾਨੇ ਨਹੀਂ ਹੋਏ ਸੀ, ਹੁਣ ਸਕੂਲਾਂ ਦੇ ਉੱਤੇ ਜੁਰਮਾਨੇ ਹੋਏ। ਅਗਰ ਪੰਜਾਬ ਦੇ ਵਿੱਚ ਸਾਨੂੰ ਪਿਛਲੇ ਪਤਾ ਲੱਗਿਆ, ਮੋਹਾਲੀ ਦੇ ਕਈ ਨਾਮੀ ਸਕੂਲ ਸੀ ਜਿਹਨੇ ਪੰਜਾਬੀ ਨਹੀਂ ਲਾਗੂ ਕੀਤੀ ਸੀ, ਅਸੀਂ ਉਹਨਾਂ ਦੇ ਉੱਤੇ ਫਾਈਨ ਕੀਤੇ ਆ।
ਬਾਈ ਚਾਰ ਵਾਰ ਤਾਂ ਕਹਿਤਾ ਮੈਂ।
ਤੁਸੀਂ ਉਹ ਖਬਰਾਂ ਵੀ ਦੇਖੀਆਂ ਹੋਣੀਆਂ।
ਜੀ। ਜੀ।
ਹੋਰ ਵੀ ਤੁਹਾਡੇ ਧਿਆਨ 'ਚ, ਪਹਿਲੀ ਗੱਲ ਤਾਂ ਸਾਡੀ ਮਾਤ ਭਾਸ਼ਾ ਉਹ ਪੰਜਾਬੀ। ਕੋਈ ਵੀ ਸਕੂਲ ਪੰਜਾਬ ਦੇ ਵਿੱਚ, ਈਵਨ ਸਾਡੀ ਜਿਹੜਾ ਹੈ ਆਰਮੀ ਸਕੂਲਾਂ ਦੇ ਨਾਲ ਬਹੁਤ ਲੰਬਾ ਇੱਕ ਚੱਲਿਆ, ਬਾਅਦ 'ਚ ਅਸੀਂ ਉਹਨਾਂ ਨੂੰ ਵੀ ਮਨਾਇਆ, ਉਹ ਕਹਿੰਦੇ ਨਹੀਂ, ਸਾਡੇ ਤਾਂ ਜੀ ਬਾਹਰੋਂ ਆ ਕੇ ਬੱਚੇ ਪੜ੍ਹਦੇ ਆ ਇੱਥੇ। ਬਟ ਨਹੀਂ, ਪੰਜਾਬ ਦੀ ਧਰਤੀ ਦੇ ਉੱਤੇ ਕੋਈ ਐਦਾਂ ਦਾ ਸਕੂਲ ਨਹੀਂ ਹੋ ਸਕਦਾ ਜਿੱਥੇ ਪੰਜਾਬੀ ਬੋਲਣ ਦੀ ਤੇ ਪੰਜਾਬੀ ਨਾ ਪੜ੍ਹਾਈ ਜਾਵੇ। ਅਗਰ ਆਪ ਜੀ ਦੇ ਧਿਆਨ 'ਚ ਕੋਈ ਆਉਂਦਾ, ਸਾਨੂੰ ਜ਼ਰੂਰ ਦੱਸੋ, ਅਸੀਂ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਵਾਂਗੇ।